ਰੀਇਨਫੋਰਸਮੈਂਟ ਸਮੇਂ ਸਿਰ ਨਹੀਂ ਪਹੁੰਚ ਸਕੀ। ਹਰੀ ਸਿੰਘ ਨਲੂਆ ਨੇ ਜੰਗ ਦੇ ਮੈਦਾਨ ਵਿੱਚ ਆਪਣੇ ਜੌਹਰ ਵਿਖਾਏ, ਪਰ ਕੁਝ ਗੋਲੀਆਂ ਉਹਨਾਂ ਦੇ ਲੱਗ ਗਈਆਂ, ਜਿਸ ਨਾਲ ਸਰਦਾਰ ਹਰੀ ਸਿੰਘ ਨਲੂਆ ਜੰਗ ਦੇ ਮੈਦਾਨ ਵਿੱਚ ਜ਼ਖਮੀ ਹੋ ਗਏ। ਜ਼ਖਮੀ ਹਾਲਤ ਵਿੱਚ ਉਹਨਾਂ ਨੂੰ ਵਾਪਸ ਕਿਲ੍ਹੇ ਵਿੱਚ ਲਿਆਂਦਾ ਗਿਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਹ ਕੁਝ ਸਮੇਂ ਬਾਅਦ ਸ਼ਹੀਦ ਹੋ ਗਏ। ਖੈਬਰ ਪਖਤੂਨਖਵਾ ਵਿੱਚ ਖੈਬਰ ਦਰੇ ਦੇ ਮੂੰਹ ਤੇ ਬਣੇ ਜਮਰੌਦ ਕਿਲ੍ਹੇ ਵਿੱਚ ਉਹਨਾਂ ਦਾ ਸਸਕਾਰ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਸਿੱਖ ਫੌਜ ਪਹੁੰਚ ਗਈ ਤਾਂ ਸਿੱਖਾਂ ਨੇ ਕਿਲ੍ਹੇ ਤੇ ਕਬਜ਼ਾ ਫੇਰ ਕਰ ਲਿਆ ਅਤੇ ਅਫਗਾਨਾਂ ਨੂੰ ਵਾਪਸ ਕਾਬਲ ਵੱਲ ਧਕੇਲ ਦਿੱਤਾ। ਜੇ ਡੋਗਰੇ ਸਰਦਾਰ ਗੱਦਾਰੀ ਨਾ ਕਰਦੇ ਅਤੇ ਉਹ ਚਿੱਠੀ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਾਈ ਹੁੰਦੀ, ਤਾਂ ਸ਼ਾਇਦ ਉਸ ਵਕਤ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਨਾ ਹੋਏ ਹੁੰਦੇ ਅਤੇ ਸਿੱਖ ਫੌਜਾਂ ਦਾ ਉਸ ਲੜਾਈ ਵਿੱਚ ਜ਼ਿਆਦਾ ਨੁਕਸਾਨ ਨਾ ਹੋਇਆ ਹੁੰਦਾ। ਜੇ ਤੁਸੀਂ ਚਾਹੁੰਦੇ ਹੋ ਅਸੀਂ ਆਪਣੇ ਚੈਨਲ ਤੇ ਸਰਦਾਰ ਹਰੀ ਸਿੰਘ ਨਲੂਆ ਬਾਰੇ ਪੂਰੀ ਵੀਡੀਓ।